ਅਮਰਜੀਤ ਸਿੰਘ ਭੋਲਾ ਅਗਸਤ ਉੱਨੀ ਸੌ ਤਰਿਆਨਵੇਂ ਨੂੰ ਉਹਨਾਂ ਨੂੰ ਗ੍ਰਿਫਤਾਰ ਕਰਕੇ ਇੱਕ ਝੂਠੇ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ। ਇਹਦਾ ਫਿਰ ਸਰੀਰ ਦਿੱਤਾ ਕਿ ਨਹੀਂ ਪੁਲਿਸ ਨੇ?
ਨਾ।
ਗਏ ਸੀ ਉਸ ਤਰ੍ਹਾਂ ਪੈਸੇ?
ਹਾਂਜੀ, ਗਏ ਸੀਗੇ, ਮੁੜ ਕੇ ਜਮ੍ਹਾਂ ਨਹੀਂ ਕੀਤਾ। ਹਾਂ।
ਨਾ ਸੰਸਕਾਰ ਵੀ ਉਹਨਾਂ ਆਪੇ ਕਰਤਾ?
ਆਪੇ ਉਹਨਾਂ ਨੇ ਕੀਤਾ, ਮੁੜ ਕੇ ਲਾਸ਼ ਮੰਗਣ ਜੇ ਸੰਤ ਵਾਲੇ ਕੁੱਟੇ ਨਾ।
ਤੁਸੀਂ ਜਦੋਂ ਥਾਣਿਆਂ 'ਚ ਰਹਿੰਦੇ ਸੀ, ਤੁਹਾਨੂੰ ਵੀ ਕੋਈ ਕੁੱਟਮਾਰ ਕਰਦੀ ਸੀ ਪੁਲਿਸ ਕਿ ਜਾਂ?
ਹਾਂ, ਆਹ ਸਕੰਜੇ ਦਿੰਦੇ ਸੀ ਜੀ ਲੱਤਾਂ ਲੱਤਾਂ ਹਾਂ, ਲੱਤਾਂ ਸਕੰਜੇ ਦਿੰਦੇ ਚੌੜੀਆਂ ਕਰਕੇ।
ਆਹ ਉਹ ਕਾਠ ਹੁੰਦੀ ਆ। ਤਾਂ ਅੱਜ ਤੋਂ ਬਾਅਦ ਤੁਹਾਡੀ ਸਾਰੀ ਜ਼ਿੰਮੇਵਾਰੀ ਸਾਡੀ।
ਠੀਕ ਹੈ ਜੀ।
ਤੁਸੀਂ ਦਵਾਈ ਦਾ ਚਾਹੀਦੀ ਆ, ਤੁਹਾਨੂੰ ਰਾਸ਼ਨ ਚਾਹੀਦਾ, ਤੁਹਾਨੂੰ ਕੋਈ ਕੱਪੜਾ ਲੱਤਾ ਚਾਹੀਦਾ, ਕਿਸੇ ਵੀ ਚੀਜ਼ ਦੀ ਲੋੜ ਹੋਵੇ, ਕਿਸੇ ਹੋਰ ਨੂੰ ਕੁਝ ਨਹੀਂ ਕਹਿਣ ਦੀ ਲੋੜ, ਬਸ ਇੱਕ ਕਾਂ ਸੁਨਾ ਘਲਾ ਦਿਓ, ਇੱਕ ਫੋਨ ਕਰ ਦਿਓ, ਅਸੀਂ ਆਪ ਪਹੁੰਚਾਂਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਬਸ ਠੀਕ ਹੈ ਜੀ।
ਸੰਘਰਸ਼ ਦਾ ਸੱਚ ਪ੍ਰੋਗਰਾਮ ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਯਾਨੀ ਬਲਵਿੰਦਰ ਸਿੰਘ PAKHOKE ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਸਟੂਡੀਓ 'ਚ ਪਹੁੰਚੇ ਨੇ ਜੀ ਸਤਿਕਾਰਯੋਗ ਬਾਪੂ ਬਿੱਕਰ ਸਿੰਘ ਜੀ, ਜੋ ਕਿ ਪਿਤਾ ਜੀ ਨੇ ਸ਼ਹੀਦ ਭਾਈ ਅਮਰਜੀਤ ਸਿੰਘ ਭੋਲਾ, ਪਿੰਡ ਸੇਖਾ ਕਲਾਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਭਾਈ ਅਮਰਜੀਤ ਸਿੰਘ ਭੋਲਾ ਅਗਸਤ ਉੱਨੀ ਸੌ ਤਰਿਆਨਵੇਂ ਨੂੰ ਉਹਨਾਂ ਨੂੰ ਗ੍ਰਿਫਤਾਰ ਕਰਕੇ ਇੱਕ ਝੂਠੇ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ। ਤੇ ਦੱਸਣ ਮੁਤਾਬਕ ਭਾਈ ਅਮਰਜੀਤ ਸਿੰਘ ਭੋਲਾ ਦਾ ਪਹਿਲਾਂ ਸੰਬੰਧ ਤੇ ਕੇ ਸੀ ਐਫ ਨਾਲ ਸੀ, ਬਾਅਦ ਦੇ ਵਿੱਚ ਚਾਰੇ ਜਥੇਬੰਦੀਆਂ ਜਦੋਂ ਇਕੱਠੀਆਂ ਹੋ ਗਈਆਂ ਤੇ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਦੇ ਨਾਲ ਵੀ ਇਹ ਵਿਚਰਦੇ ਰਹੇ ਨੇ। ਤੇ ਅੱਜ ਬਾਪੂ ਬਿੱਕਰ ਸਿੰਘ ਜੀ ਸਾਡੇ ਨਾਲ ਨੇ, ਸ਼ਹੀਦ ਸਿੰਘ ਦੇ ਪਿਤਾ ਜੀ ਬੜਾ ਲੰਬਾ ਸਫ਼ਰ ਕਰਕੇ ਸਾਡੇ ਕੋਲ ਪਹੁੰਚੇ ਨੇ ਤੇ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਤੇ ਜੀ ਆਇਆਂ ਵੀ ਕਹਿੰਦੇ ਹਾਂ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਬਾਪੂ ਜੀ, ਸਭ ਤੋਂ ਪਹਿਲਾਂ ਤੇ ਇਹ ਦੱਸਿਓ ਵੀ ਇਹ ਭਾਈ ਅਮਰਜੀਤ ਸਿੰਘ ਭੋਲਾ ਇਹ ਖਾੜਕੂ ਸਫਾਂ 'ਚ ਕਿਵੇਂ ਬਣ ਖਾੜਕੂ ਕਿਵੇਂ ਬਣ ਗਿਆ?
ਇਹ ਖਾੜਕੂ ਜੀ ਗੁਰਦੁਆਰੇ 'ਚ ਰਹਿੰਦਾ ਸੀ। ਗੁਰਦੁਆਰੇ ਦੇ ਵਿੱਚ ਮੁੰਡੇ ਮੁੰਡੇ ਆਉਂਦੇ ਸੀਗੇ।
ਕਿਹੜੇ ਗੁਰਦੁਆਰੇ ਰਹਿੰਦੇ ਸੀ?
ਇਹ ਲਦਾਈ ਵਾਲੇ ਚੋਂ, ਜਿਹਨੂੰ ਕਲਿਆਣ ਸਾਹਿਬ ਕਹਿੰਦੇ ਕਿ ਲਦਾਈ ਗਿਆ ਗੁਰਦੁਆਰਾ ਲਦਾਈ ਗਿਆ।
ਹਾਂਜੀ, ਓਕੇ, ਠੀਕ ਆ।
ਹਾਂ, ਉੱਥੇ ਮੁੰਡੇ ਮੁੰਡੇ ਆਉਂਦੇ ਸੀਗੇ, ਉਸ ਗੁਰਦੁਆਰੇ ਰਹਿੰਦਾ ਸੀ, ਸੇਵਾ ਕਰਦੇ ਸੀ।
ਅੱਛਾ, ਉੱਥੇ ਹੀ ਸੇਵਾ ਕਰਦੇ ਸੀ?
ਹਾਂਜੀ, ਪਾਠੀ ਬਣ ਗਿਆ ਸੀਗਾ।
ਓਕੇ। ਤੇ ਉੱਥੇ ਸਿੰਘਾਂ ਦਾ ਆਉਣਾ ਜਾਣਾ ਤੇ ਫਿਰ ਉਹਨਾਂ ਨਾਲ ਹੀ ਸੰਪਰਕ ਹੋ ਗਿਆ?
ਹਾਂਜੀ, ਉਹ- ਉਹਨਾਂ ਨਾਲ ਸੰਪਰਕ ਹੋ ਗਿਆ। ਹਾਂਜੀ।
ਕਿਹੜੇ ਸਿੰਘ ਸੀ, ਕੋਈ ਨਾਂ ਯਾਦ ਜੀ ਉਹਨਾਂ ਦੇ?
ਇਹ ਕਹਿੰਦਾ ਜੀ ਪ੍ਰਗਟ ਫੌਜੀ ਸੀਗਾ ਸੰਗਤਪੁਰੇ ਦਾ।
ਪ੍ਰਗਟ ਫੌਜੀ।
ਹਾਂ, ਪ੍ਰਗਟ ਫੌਜੀ ਇੱਕ ਇੱਧਰ ਗੰਗਾ ਦੇ ਸੀਗੇ।
ਅੱਛਾ।
ਹਾਂ, ਉਹਨਾਂ ਨਾਲ ਕਈਆਂ ਮੁੰਡਿਆਂ ਨਾਲ ਸੰਪਰਕ ਦਾ ਹੋਇਆ ਵਾ ਸੀਗਾ ਯਾਰ। ਪੁਲਿਸ ਵਾਲੇ ਸਾਨੂੰ ਬਾਹਰ ਜ਼ਿਆਦਾ ਤੰਗ ਕਰਨ ਲੱਗੇ, ਘਰੋਂ ਫਿਰ ਖੜਨੋਂ ਹਟ ਕੇ ਭੱਜਣ ਲੱਗੇ ਪਾਸੇ।
ਇਹ ਇਹ ਵੀ ਫਿਰ ਭਗੌੜਾ ਹੋ ਜਾਂਦਾ ਜਦੋਂ ਪੁਲਿਸ ਨੇ ਪੁੱਛਗਿੱਛ ਕੀਤੀ ਕਿ ਜਾਂ ਪਹਿਲਾਂ ਕਿਤੇ ਫੜ ਫੁੜ ਕੇ ਛੱਡਿਆ ਇੱਕ ਦੋ ਵਾਰੀ?
ਨਹੀਂ, ਪਹਿਲਾਂ ਛੱਡਿਆ ਜੀ ਫੜ ਕੇ।
ਅੱਛਾ
ਪਹਿਲਾਂ ਕਿਹੜਾ ਫੜਿਆ ਵਧਣੀ ਵਾਲਿਆਂ ਨੇ, ਵਧਣੀਆਂ ਫੜਿਆ ਸਾਡਾ ਪਹਿਲਾਂ ਲਦਾਈ ਵਾਲੇ ਗੁਰਦੁਆਰੇ ਚੋਂ।
ਅੱਛਾ, ਓਕੇ ਓਕੇ,
ਉੱਥੇ ਰਿਹਾ ਚਾਰ ਪੰਜ ਦਿਨ। ਆਹ ਮੈਂ ਰੋਟੀ ਨਹੀਂ ਤੁਹਾਡੀ ਖਾਣੀ ਜੀ, ਰੋਟੀ ਮੁੜ ਕੇ ਗੁਰਦੁਆਰੇ ਮੰਗਾ ਕੇ ਖਾਂਦਾ ਰਿਹਾ, ਰੋਟੀ ਤਾਂ ਮੈਂ ਨਹੀਂ ਖਾਣੀ ਰੋਟੀ ਤੁਹਾਡੇ ਦੀ।
ਅੱਛਾ।
ਹਾਂ,
ਤੇ ਉਦੋਂ ਬਾਅਦ ਫਿਰ ਪੁੱਛਗਿੱਛ ਕਰਕੇ ਜਾਂ ਕੋ ਪੰਚਾਇਤਾਂ ਮਗਰ ਗਈਆਂ, ਛੱਡ ਦਿੱਤਾ ਹੋਣਾ।
ਫਿਰ ਸਰਦਾ, ਹਾਂ ਜੀ।
ਠੀਕ ਹੈ।
ਤੇ ਉਹ ਕੁੱਟ ਕੱਟ ਬਹੁਤ ਪਈ ਗਈ ਸੀ ਇੱਥੇ, ਕੁੱਟ ਪਈ ਗਈ ਸੀ, ਹਾਂਜੀ।
ਅੱਛਾ, ਕੁੱਟ ਬਹੁਤ ਪਈ। ਠੀਕ ਆ। ਤੇ ਇਹ ਉਸ ਤੋਂ ਬਾਅਦ ਫਿਰ ਸਿੱਧਾ ਹੀ ਹੋ ਤੁਰਿਆ ਸਿੰਘਾਂ ਦੇ।
ਹਾਂ ਜੀ, ਮੁੰਡੇ ਨਾਲ ਰਲ ਗਿਆ ਫਿਰ ਤਾਂ।
ਅੱਛਾ, ਕਿੰਨਾ ਕੁ ਚਿਰ ਰਿਹਾ ਘਰੋਂ ਇਹ ਭਗੌੜਾ?
ਇਹ ਜੀ ਦੋ ਸਾਲ ਦੋ ਸਾਲ ਜਿੰਨਾ ਕੁ ਰਿਹਾ, ਇਹ ਛੇਤੀ ਮਰੇ।
ਦੋ ਕੁ ਸਾਲ।
ਹਾਂ, ਛੇਤੀ ਮਰੇ ਗਏ ਮੁੰਡੇ।
ਤੇ ਇਹ ਫਿਰ ਜਿੰਨਾ ਚਿਰ ਇਹ ਭਗੌੜਾ ਰਿਹਾ ਉਦੋਂ ਤੇ ਫਿਰ ਪੁਲਿਸ ਤੰਗ ਬੜਾ ਕਰਦੀ ਹੋਣੀ ਤੁਹਾਡੇ ਪਰ?
ਬਹੁਤ ਮਗਰੋਂ ਵੀ ਤੰਗ ਤੱਕ ਜੀ ਕਰਦੇ ਰਹੇ, ਨਹੀਂ ਮਰਿਆ ਗਾ ਮਗਰੋਂ ਵੀ ਤੰਗ ਮਗਰੋਂ ਵੀ ਕਰਦੇ ਰਹੀ ਆ, ਬਾਅਦ 'ਚ ਵੀ ਕਰਦੇ ਰਹੀ ਆ।
ਅੱਛਾ, ਸ਼ਹੀਦ ਹੋਣ ਤੋਂ ਬਾਅਦ ਚ ਵੀ ਕਰਦੇ ਰਹੇ।
ਜਿਹੜੇ ਆਪਣੇ ਲੜਾਈ ਦੇ ਸੰਤ ਸੀਗੇ, ਉਹਨੇ ਲਾਸ਼ ਮੰਗ ਲਈ ਸੀ ਇਹਨਾਂ ਤੋਂ, ਜੈਤੋ ਵਾਲਿਆਂ ਤੋਂ।
ਅੱਛਾ, ਹਾਂਜੀ। ਅੱਛਾ, ਓਕੇ
ਉਹਨਾਂ ਫਿਰ ਬੜਾ ਕੁੱਟਿਆ ਜਾਂਦਾ, ਕੁੱਟਦੇ ਮਾਰੇ ਮਰ ਗਏ ਵਿਚਾਰੇ, ਬਹੁਤ ਕੁੱਟੇ ਸੰਤ ਤਾਂ।
ਓਕੇ। ਅੱਛਾ, ਇਹ ਜਦੋਂ ਇਹਨੂੰ ਫੜਿਆ ਵਾ ਤੇ ਇਹ ਇਕੱਲਾ ਹੀ ਸੀਗਾ ਸਿੰਘ ਸ਼ਹੀਦ ਕੀਤਾ ਕਿ ਨਾਲ ਹੋਰ ਵੀ ਸਿੰਘ ਸੀ?
ਹਾਂ ਸੀ, ਦੂਜੇ ਨਿਕਲ ਗਏ ਜੇ, ਇਕੱਲਾ ਰਹਿ ਗਿਆ ਉੱਥੇ, ਕਾਬੂ ਆ ਗਿਆ, ਇਕੱਲਾ ਰਹਿ ਗਿਆ।
ਇਹ ਕਾਬੂ ਆ ਗਿਆ। ਇਹਦਾ ਫਿਰ ਸਰੀਰ ਦਿੱਤਾ ਕਿ ਨਹੀਂ ਪੁਲਿਸ ਨੇ?
ਨਾ।
ਗਏ ਸੀ ਉਸ ਤਰ੍ਹਾਂ ਪੈਸੇ
ਹਾਂਜੀ, ਗਏ ਸੀਗੇ, ਮੁੜ ਕੇ ਜਮ੍ਹਾਂ ਨਹੀਂ ਕੀਤਾ ਹਾਂ,
ਨਾ, ਸੰਸਕਾਰ ਵੀ ਉਹਨਾਂ ਆਪੇ ਕਰਤਾ।
ਆਪੇ ਉਹਨਾਂ ਨੇ ਕੀਤਾ। ਮੁੜ ਕੇ ਲਾਸ਼ ਮੰਗਣ ਜੇ ਸੰਤ ਵਾਲੇ ਕੁੱਟੇ ਨਾ,
ਅੱਛਾ,
ਲਾਸ਼ ਮੰਗੀ ਕਰਕੇ ਸੰਤ ਕੁੱਟੇ ਵਾਲੇ।
ਓਕੇ। ਉਹ ਸੰਤਾਂ ਨੂੰ ਕੁੱਟਿਆ ਵੀ ਲਾਸ਼ ਮੰਗਦੇ ਆ।
ਹਾਂ ਵੀ ਲਾਸ਼ ਕਿਉਂ ਮੰਗੀ ਜੀ? ਮੁੜ ਕੇ ਅਖੰਡ ਪਾਠ ਨਾ ਖਿਲਾਉਣ ਦੇਣਾ, ਮੁੜ ਕੇ ਪੰਚਾਇਤ ਨੂੰ ਕਹਿ ਕੇ ਅਖੰਡ ਪਾਠ ਖਿਲਾਇਆ।
ਹੂੰ। ਅੱਛਾ, ਓਕੇ। ਐਸਾ ਦੌਰ ਸੀ ਸਾਧ ਸੰਗਤ ਜੀ ਉਹ ਕਿ ਇੱਕ ਤੇ ਬੰਦਾ ਸ਼ਹੀਦ ਕਰ ਦੇਣਾ ਤੇ ਉਸ ਤੋਂ ਬਾਅਦ ਨਾ ਪਾਠ ਦਾ ਭੋਗ ਪਾਉਣ ਦੇਣਾ, ਲੰਗਰ ਦੇ ਰਸਤਾਂ ਬਸਤਾਂ ਦੇ ਵਿੱਚ ਵੀ ਰੇਤ ਪਾਉਂਦੇ ਰਹੇ ਨੇ ਕਈ ਐਸੇ ਵੀ ਉਸ ਵਕਤ ਪੁਲਿਸ ਅਫਸਰ ਰਹੇ ਆ।
ਹਾਂ ਨਾ ਜੀ, ਬਹੁਤ ਤੰਗ ਜੀ, ਜ਼ਿਆਦਾ ਬਹੁਤ ਤੰਗ ਜ਼ਿਆਦਾ ਕਰ ਰਹੇ ਨੇ। ਠੰਡ 'ਚ ਲੀੜਾ ਨਹੀਂ ਉੱਤੇ ਲੈ ਲੈਂਦੇ, ਜੋ ਫੜ ਕੇ ਜਾਂਦੇ ਸੀਗੇ, ਬਹੁਤ ਤੰਗ ਕਰਦੇ ਰਹੇ ਆ।
ਅੱਛਾ ਅੱਛਾ, ਤੁਸੀਂ ਕਿੰਨਾ ਕੁ ਚਿਰ ਰਹੇ ਹੋ ਥਾਣਿਆਂ ਠੂਣਿਆਂ 'ਚ?
ਥਾਣੇ ਕਾਫੀ ਚਿਰ ਰਹੇ, ਕਿਤੇ ਕੋਈ ਫੜ ਜਾਂਦਾ, ਕਿਤੇ ਕੋਈ ਲੈ ਜਾਂਦਾ ਸੀਗਾ, ਕਿਹੜਾ ਇਕੱਲ ਜਾਂਦਾ ਸੀਗਾ।
ਅੱਛਾ
ਜਾਣੀ ਇਹ ਸਮਾਜ ਵਾਲੇ ਮੈਨੂੰ ਮਾਰ ਦਿੰਦੇ ਉਦੋਂ ਕੈਪਟਨ ਨੇ ਛਡਾਇਆ ਵਿਚਾਰੇ ਰੋਡੇ ਵਾਲੇ ਨੇ।
ਅੱਛਾ, ਸੰਤ ਜਰਨੈਲ ਸਿੰਘ ਜੀ ਦੇ ਭਰਾਤਾ ਭਾਈ ਹਰਚਰਨ ਸਿੰਘ ਰੋਡੀ, ਉਹਨਾਂ ਨੇ ਛਡਾਇਆ ਤੁਹਾਨੂੰ?
ਹਾਂ, ਹਜ਼ਾਰ ਸਿੰਘ ਉਹਨੇ ਛਡਾਇਆ ਜੀ। ਹਾਂ
ਓਕੇ। ਤੇ ਫਿਰ ਮਤਲਬ ਤੁਸੀਂ ਜਦੋਂ ਥਾਣਿਆਂ 'ਚ ਰਹਿੰਦੇ ਸੀ, ਤੁਹਾਨੂੰ ਵੀ ਕੋਈ ਕੁੱਟਮਾਰ ਕਰਦੀ ਸੀ ਪੁਲਿਸ ਕਿ ਜਾਂ?
ਹਾਂ, ਆਹ ਸਕੰਜੇ ਦਿੰਦੇ ਸੀ ਲੱਤਾਂ ਲੱਤਾਂ ਹਾਂ, ਲੱਤਾਂ ਸਕੰਜੇ ਦੇ ਚੌੜੀਆਂ ਕਰਕੇ।
ਆਹ ਉਹ ਕਾਠ ਹੁੰਦੀ ਆ। ਹੂੰ।
ਹਾਂ,
ਉਹ ਸਕੰਜਾ ਸਾਧ ਸੰਗਤ ਜੀ ਮੈਂ ਤੁਹਾਨੂੰ ਕਲੀਅਰ ਕਰ ਦਿਆਂ, ਜਿਹੜੇ ਜਿਨ੍ਹਾਂ ਨੇ ਕਿਤੇ ਹਵਾਲਾਤਾਂ ਵੇਖੀਆਂ ਉਹਨਾਂ ਨੂੰ ਤੇ ਪਤਾ। ਇਹ ਨਾ ਇੱਕ ਸ਼ਤੀਰੀ ਹੁੰਦੀ ਆ ਤੇ ਇਸ ਤਰ੍ਹਾਂ ਦੋ ਸ਼ਤੀਰੀਆਂ ਆਪੋ 'ਚ ਜੋੜ, ਐਸ ਇੱਕ ਪਾਸਿਓਂ ਕਬਜ਼ਾ ਲੱਗਾ ਹੁੰਦਾ, ਉਹਦੇ ਵਿੱਚ ਮੋਰੀਆਂ ਕੱਢੀਆਂ ਹੁੰਦੀਆਂ ਵੀ ਬਸ ਉਹਦੇ 'ਚ ਰੱਖ ਕੇ ਗਿੱਟਾ ਫਿੱਟ ਕਰਕੇ ਤੇ ਮੁੜ ਕੇ ਉਹਨੂੰ ਇਸ ਤਰੀਕੇ ਨਾਲ ਬੰਦ ਕਰਕੇ ਅਗਲੇ ਪਾਸਿਓਂ ਤਾਲਾ ਮਾਰ ਦਿੱਤਾ ਜਾਂਦਾ।
ਗਾਂ ਜਿੰਦਾ ਰਾਤ ਨਹੀਂ
ਉਹਦੇ ਨਾਲ ਇਹ ਹੁੰਦਾ ਵੀ ਬੰਦਾ ਤਖਤੇ ਵਾਂਗੂ ਸਿੱਧਾ ਰਹਿੰਦਾ, ਜੇ ਦੋਵੇਂ ਲੱਤਾਂ ਦੇ ਦੇਣ ਤੇ ਪਾਸਾ ਨਹੀਂ ਪਰਤ ਸਕਦਾ, ਸਿੱਧੇ ਦਾ ਸਿੱਧਾ ਹੀ ਰਹਿਣਾ ਨਾ ਬੰਦਾ ਚੱਜ ਨਾਲ, ਮਤਲਬ ਥੋੜ੍ਹਾ ਜਿਹਾ ਉੱਠ ਕੇ ਬਹਿ ਤੇ ਜਾਈਦਾ ਪਰ ਪਾਸਾ ਨਹੀਂ ਪਰਤ ਸਕਦਾ।
ਪਾਸਾ ਨਹੀਂ ਜਮਾਂ ਹੀ ਲਿਆ ਜਾਂਦਾ।
ਹਾਂ, ਬਹੁਤ ਜ਼ਿਆਦਾ ਮਤਲਬ ਉਹ ਵੀ ਇੱਕ
ਐਂ ਲੱਤਾਂ ਚੌੜੀਆਂ ਕਰਕੇ ਦੇ ਦਿੰਦੇ ਸੀ ਉਹ 'ਚ,
ਹਾਂਜੀ, ਦੋਵੇਂ ਲੱਤਾਂ ਦੇ ਦਿੰਦੇ ਸੀ।
ਦੋਨੇ ਦਿੰਦੇ ਰਹੇ। ਹਾਂਜੀ
ਫਿਰ ਜਿਹੜੇ ਕਈ ਸਿੰਘ ਤੁਹਾਡੇ ਨਾਲੋਂ ਕੱਢ ਕੱਢ ਕੇ ਉਹਨਾਂ ਨੂੰ ਵੀ ਤਸ਼ੱਦਦ ਤੁਹਾਡੇ ਸਾਹਮਣੇ ਕਰਦੇ ਹੋਣੇ ਆ।
ਹਾਂਜੀ, ਕਰਦੇ ਸੀ, ਬਹੁਤ ਕਰਦੇ ਰਹੇ, ਬਥੇਰੇ ਨੂੰ ਬਹੁਤ ਕਰਦੇ ਰਹੇ।
ਹੂੰ।
ਅੱਜ ਪੁਲਿਸ ਨੇ ਸਾਡਾ ਦੂਜੇ ਨੂੰ ਫੋਨ ਮਾਰਦੇ ਆ, ਹੱਥ ਨੂੰ ਦੂਜੇ ਚੱਕ ਜਾਂਦੇ ਸੀਗੇ।
ਅੱਛਾ ਜੀ, ਇੱਕ ਥਾਣੇ ਨਹੀਂ ਛੱਡਣਾ ਤੇ ਦੂਜਿਆਂ ਨੇ ਲੈ ਜਾਣਾ।
ਹਾਂ, ਦੂਜੇ ਨੂੰ ਫੋਨ ਥਾਣੇ ਵਾਲੇ ਮਾਰ ਦਿੰਦੇ ਸੀਗੇ ਵੀ ਸਾਡਾ ਸੀ, ਅਸੀਂ ਸਾਡਾ ਵੀ ਤੁਸੀਂ ਚੱਕ ਲਿਓ।
ਅੱਛਾ, ਵੀ ਅਸੀਂ ਛੱਡਤਾ ਜੀ। ਕਿੰਨੇ ਬੱਚੇ ਆ ਤੁਹਾਡੇ?
ਬੱਚੇ ਜੀ ਇਹ ਇਕੱਲਾ ਸੀਗਾ, ਇੱਕ ਮੁੰਡਾ ਕੁੱਟਦਾ ਮਰਾ, ਉਹ ਮਰ ਗਿਆ ਸੀ ਵਿਚਾਰਾ ਦਾ ਭਰਾ ਕੁੱਟਦਾ ਮਰਿਆ ਮਰ ਗਿਆ ਵਾ।
ਅੱਛਾ, ਉਹ ਇਹਦੇ ਕ- ਪੁਲਿਸ ਦੀ ਤਸ਼ੱਦਦ ਨਾਲ ਹੀ ਉਹ ਵੀ ਸ਼ਹੀਦ ਹੋ ਗਿਆ।
ਉਹ ਹਾਂ ਜੀ, ਸ਼ਹੀਦ ਹੋ ਗਿਆ ਉਹ ਜੀ।
ਤੇ ਇਹ- ਅੱਛਾ, ਦੋ ਪੁੱਤਰ ਹੀ ਫਿਰ ਤੁਹਾਡੇ ਲੱਗੇ ਆ ਕਿ ਸੰਘਰਸ਼ ਦੇ ਲੇਖੇ?
ਹਾਂ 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 ਜੀ ਹਾਂ, ਮਹਾਰਾਜ ਦੇ ਲੈ ਕੇ ਗਏ।
ਉਹ ਅ, ਇਹ ਤੋਂ ਅ, ਭਾਈ ਅਮਰਜੀਤ ਸਿੰਘ ਤੋਂ ਕਿੰਨਾ ਚਿਰ ਪਹਿਲਾਂ ਚੜ੍ਹਾਈ ਕਰ ਗਿਆ?
ਇਹ ਜੀ ਮਗਰੋਂ ਮਰਿਆ ਉਹ, ਬਾਅਦ ਚ ਮਰਿਆ।
ਬਾਅਦ ਚ?
ਹਾਂ, ਬਾਅਦ ਚ ਦੋਨੇ ਚਲੇ ਗਏ।
ਦੋ ਹੀ ਪੁੱਤ ਸੀ, ਦੋਵੇਂ ਚਲੇ ਗਏ।
ਹਾਂ ਜੀ।
ਤੇ ਕੀ ਜ਼ਮੀਨ ਜਾਇਦਾਦ, ਕੀ ਆਮਦਨ ਦਾ ਸਾਧਨ ਕੀ ਸੀ?
ਜ਼ਮੀਨ ਜੀ ਬਹੁਤ ਵਧੀਆ ਸੀਗੀ, ਜ਼ਮੀਨ ਖਾ ਗਏ ਪੁਲਿਸ ਵਾਲੇ, ਹੁਣ ਤਾਂ ਥੋੜ੍ਹੀ ਰਹਿ ਗਈ, ਕਨਾਲਾਂ ਰਹਿ ਗਈਆਂ।
ਕਿੰਨੀ ਕੁ ਜ਼ਮੀਨ ਵੇਚੀ ਆ?
ਹੁਣ ਵੇਚ ਜੀ ਪਈ ਸੀਗੇ ਨਹੀਂ ਦੇ ਵਿੱਚ ਸੀਗੇ ਪੰਜ ਸੀ ਕਿੱਲੇ ਪਈ ਦੇ।
ਤੇ ਕਿੰਨੀ ਵੇਚੀ?
ਹੁਣ ਤਾਂ ਵਾ ਕਿੱਲਾ ਪੌਣਾ ਕਿੱਲਾ ਮੇਰੇ ਕੋਲ ਰਹਿ ਗਿਆ ਗਾ।
ਸਾਰੀ ਵੇਚ ਕੇ ਪੁਲਿਸ ਨੂੰ ਦਿਹਾੜੀ ਆ?
ਹਾਂ, ਪੁਲਿਸ ਖਾ ਗਈ ਜੀ, ਪੁਲਿਸ ਛੱਡਦੀ ਨਹੀਂ ਸੀ।
ਕਿਹੜਾ ਸੀ ਥਾਣੇਦਾਰ ਤੇ ਜਾਂ ਅਫਸਰ ਜਿਹਨੂੰ ਪੈਸੇ ਦਿੰਦੇ ਰਹੇ?
ਇੱਕ ਨਾ ਇਹ ਬਾਬਾ ਬਾਬਾ ਹੀ ਬੜਾ ਸੀਗਾ, ਇੱਕ ਅਨਪੜ੍ਹ ਬੰਦਾ, ਨਾਂ ਨਹੀਂ ਚੰਗੂ ਰਹਿੰਦੇ ਜੀ ਚੇਤੇ, ਇੱਕ ਬਾਬਾ ਬਾਬਾ ਹੀ ਕਹਿੰਦੇ ਹੁੰਦੇ, ਸਮਾਸਾ ਲੰਮਾ ਜਿਹਾ ਸੀਗਾ।
ਅੱਛਾ ਅੱਛਾ, ਸਮਾਲਸਰ ਦਾ।
ਹਾਂ,
ਇਹੋ ਜਿਹਿਆਂ ਦੇ ਨਾਂ ਚੇਤੇ ਰੱਖੀ ਦੇ ਹੁੰਦੇ ਆ।
ਆਹ ਨਾਂ ਨਹੀਂ ਇੱਥੋਂ ਆਪਣੇ ਕੱਲਾਂ ਇਹ ਵੀ ਇੱਥੋਂ ਚੱਕ ਲਿਆਉਂਦੇ ਸੀਗੇ, ਕੱਲ ਕਲਾਂ ਵਾਲੇ ਵੀ ਚੱਕ ਲਿਆਉਂਦੇ ਆ।
ਕੱਲ ਕਲਾਂ ਵਾਲੇ ਵੀ। ਠੀਕ ਆ। ਦੋ ਪੁੱਤਰ ਤੇ ਦੋਵੇਂ ਹੀ ਤੁਰ ਗਏ ਦੁਨੀਆ ਤੋਂ।
ਦੋਨੇ ਤੁਰ ਗਏ ਜੀ।
ਹੁਣ ਕੀ ਆਸਰਾ ਜੀ?
ਹਾਂ ਜੀ, ਚਲੋ ਆ ਫਿਰ।
ਧੀਆਂ ਹੈਗੀਆਂ?
ਕੀ ਹੈਗੀ ਜੱਕਾ ਹੈਗੀ।
ਇੱਕ ਧੀ ਆ।
ਹਾਂ ਜੀ।
ਤੇ ਹੁਣ ਤੁਸੀਂ ਦੋਨੋਂ ਜੀ ਘਰ ਇਕੱਲੇ ਹੀ ਹੁੰਦੇ ਹੋ?
ਕਰ ਕੱਢੇ ਹੁੰਦੇ ਉਹਨੂੰ ਦਰੰਗ ਹੋਇਆ ਵਾ ਜੀ। ਤੜਕੇ ਚਾਹ ਆਮ ਚਾਹ ਤੜਕੇ ਮੈਂ ਕਰਕੇ ਦਿੰਦਾ ਹੈਗਾ ਅਤੇ ਸਾ ਗੰਢੇ ਗੁੰਡੇ ਚੀਰ ਦੇਣਾ ਬਹਿ ਕੇ, ਸਬਜ਼ੀ ਬਣਾ ਦਿੰਦੀ ਹੈ, ਰੋਟੀਆਂ ਲਾਹ ਦਿੰਦੀ ਹੈ ਬਹਿ ਕੇ।
ਅੱਛਾ, ਸਰਦਾਰਨੀ ਨੂੰ ਅਧਰੰਗ ਹੋ ਗਿਆ। ਅੱਛਾ। ਅੱਛਾ, ਦੂਜੇ ਦੋਵੇਂ ਪੁੱਤਾਂ ਚੋਂ ਦੋਵਾਂ ਚੋਂ ਕੋਈ ਨਹੀਂ ਸੀ ਵਿਆਹਿਆ?
ਹਾਂ। ਨਾ ਜੀ ਨਾ।
ਅਜੇ ਛੋਟੀ ਉਮਰ ਸੀ।
ਹਾਂ।
ਬੜੀ ਮੁਸ਼ਕਲ ਇਸ ਵਕਤ ਅ, ਜ਼ਿੰਦਗੀ ਦਾ ਜਿਹੜਾ ਇਹ ਦੌਰ ਆ ਬੁਢਾਪਾ।
ਚਲੋ ਆ ਚਲੋ ਮਹਾਰਾਜ ਨੂੰ ਜੋ ਚੰਗਾ ਲੱਗੇ ਸਤਿਗੁਰੂ ਨੂੰ ਉਹ ਹੀ ਹੋਣਾ ਜੀ।
ਬਸ ਅ, ਬਜ਼ੁਰਗੋ, ਜਦੋਂ ਹਾਂ ਗੱਲ ਸੁਣਦੀ ਹੈ ਨਾ ਵੀ ਤੇਰਾ ਭਾਣਾ ਮੀਠਾ ਲਾਗੇ ਵਾਲੀ ਗੱਲ।
ਹਾਂਜੀ ਹਾਂ। ਹਾਂ, ਜੋ ਪਰਮਾਤਮਾ ਚੰਗਾ ਵਾ।
ਹਾਂਜੀ।
ਗੁਰੂ ਦਸਵੇਂ ਪਾਤਸ਼ਾਹ ਨੇ ਆਪਦੇ ਚਿਹਰੇ ਹੱਥੀਂ ਤੋਰਦੇ ਸੀਗੇ।
ਆ ਤੌਰ ਤੇ ਸੀ, ਤੌਰ ਤੇ ਸੀ।
ਉਹ ਕਿਹੜਾ ਰੱਖ ਨਹੀਂ ਸਕਦਾ ਸੀਗਾ, ਉਹਨਾਂ ਬਲੀ ਕੌਣ ਸੀਗਾ?
ਬਿਲਕੁਲ ਠੀਕ, ਬਿਲਕੁਲ ਠੀਕ।
ਦੇਖੀਏ ਕਿੰਨੇ ਸੀ ਪੰਜਵੇਂ ਗੁਰੂਆਂ ਨੂੰ, ਨੌਵੇਂ ਨੂੰ, ਉਹ ਸਭ ਕੁਝ ਕਰ ਸਕਦੇ ਸੀਗੇ, ਪਰ ਮਹਾਰਾਜ ਪਾਣਾ ਹੀ ਮੰਨਦੇ ਸੀ।
ਬਿਲਕੁਲ, ਬੜੀਆਂ ਬਿਲਕੁਲ ਬਿਲਕੁਲ ਠੀਕ ਗੱਲ ਤੁਹਾਡੀ।
ਬਾਹਲੇ ਦਿਸ਼ਾ ਦਿੱਤੇ ਪੰਜਵੇਂ ਦੇ ਨੌਵੇਂ ਗੁਰੂਆਂ ਨੂੰ।
ਤੇ ਹੁਣ ਫਿਰ ਅ, ਕਿੱਲਾ ਕੁ ਜ਼ਮੀਨ ਆ ਤੇ ਉਹ ਮਾਤਾ ਜੀ ਦੀ ਦਵਾਈ ਦਾਰੂ ਦੀ ਮੁਸ਼ਕਲ ਤੇ ਨਹੀਂ ਆਉਂਦੀ?
ਹਾਂਜੀ ਹਾਂ। ਦਵਾਈ ਹਾਂ ਔਖਾ ਹੀ ਆ, ਦਵਾਈ ਬਹੁਤ ਚੱਲੀ ਜਾਂਦੀ, ਬਠਿੰਡੋਂ ਚੱਲਦੀ, ਨਾਗਪਾਲ ਦਿਓ ਅਤੇ ਬਾਘੇ ਡੀ ਐਮ ਤੋਂ ਜਾਂਦੇ ਆ।
ਅੱਜ ਨਾ ਅ, ਸਾਨੂੰ ਕੁਝ ਸਾਡੇ ਭੈਣ ਭਰਾ ਵਿਦੇਸ਼ਾਂ 'ਚ ਵੱਸਦੇ ਆ, ਉਹ ਤੁਹਾਡੇ ਵਰਗੇ ਪਰਿਵਾਰਾਂ ਲਈ ਸਾਨੂੰ ਸੇਵਾ ਭੇਜ ਦਿੰਦੇ ਆ।
ਹਾਂ। ਹਾਂਜੀ।
ਤੇ ਪਿਛਲੇ ਦਿਨੀ ਸਾਡੇ ਬਹੁਤ ਹੀ ਪਿਆਰੇ ਅ, ਅ, ਵੱਡੇ ਭਾਈ ਨੇ ਸਰਦਾਰ ਪਰਮਜੀਤ ਸਿੰਘ ਹੁਣੀ ਕੈਨੇਡਾ ਤੋਂ, ਉਹਨਾਂ ਨੇ ਕੁਝ ਸੇਵਾ ਭੇਜੀ ਸੀ ਤੇ ਉਹਦੇ 'ਚੋਂ ਅੱਜ ਵੀਹ ਹਜ਼ਾਰ ਰੁਪਇਆ ਅਸੀਂ ਤੁਹਾਨੂੰ ਦੇਣ ਲੱਗੇ ਹਾਂ, ਮਾਤਾ ਜੀ ਦੀ ਦਵਾਈ ਦਾਰੂ ਲਈ ਤੇ ਤੁਹਾਡੀ ਲਈ ਵੀ।
ਠੀਕ ਆ ਜੀ। ਹਾਂਜੀ। ਠੀਕ ਹੈ ਜੀ। ਹਾਂ, ਠੀਕ ਹੈ ਜੀ। ਹਾਂਜੀ।
ਤੇ ਉਹਦੇ ਲਈ ਇਸ ਤਰ੍ਹਾਂ ਕੰਮ ਕਰਨਾ ਵੀ ਮੇਰਾ ਨੰਬਰ ਅੱਜ ਤੁਹਾਡੇ ਕੋਲ ਆ ਗਿਆ, ਤੁਸੀਂ ਜਦੋਂ ਵੀ ਕਿਤੇ ਦਵਾਈ ਦਾਰੂ ਦੀ ਕੋਈ ਲੋੜ ਪੈ ਜੇ ਜਾਂ ਹੋਰ ਕਿਸੇ ਰਾਸ਼ਨ ਪਾਣੀ ਦੀ ਦਿੱਕਤ ਆ ਜੇ, ਕਿਸੇ ਨੂੰ ਨਹੀਂ ਕਹਿਣ ਦੀ ਲੋੜ, ਮੈਨੂੰ ਫੋਨ ਕਰ ਦੇਣਾ।
ਆ ਗਿਆ। ਹਾਂਜੀ ਹਾਂ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਥੇ ਅੱਜ ਤੁਹਾਨੂੰ ਮੈਨੂੰ ਪਤਾ ਨਹੀਂ ਸੀ ਵੀ ਤੁਸੀਂ ਇੰਨੀ ਵੱਡੇਰੀ ਉਮਰ ਦੇ ਹੋ ਤੇ ਘਰ ਦੇ ਆਹ ਹਾਲਾਤ ਨੇ, ਨਹੀਂ ਤੇ ਮੈਂ ਆਪ ਆਉਣਾ ਸੀਗਾ ਘਰ।
ਹਾਂਜੀ। ਚਲੋ ਜੀ, ਉੱਧਰ ਆਏ ਤਾਂ ਮਿਲ ਆਇਓ ਤੁਸੀਂ ਸਾਨੂੰ, ਉੱਧਰ ਆਏ ਨਾ।
ਹਾਂਜੀ, ਸਾਡੇ ਬਾਰੇ ਕਿਹਨੇ ਦੱਸਿਆ ਤੁਹਾਨੂੰ?
ਆ ਜੀ ਵੀਡੀਓ ਬੁੜੀਆਂ ਸੁਣਦੇ ਦੱਸਦੇ ਸੀ ਵੀ ਇਸ ਤਰ੍ਹਾਂ ਹੈਗੇ ਆ।
ਠੀਕ ਆ,
ਹਾਂ।
ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਹਾਂਜੀ।
ਤੇ ਧੰਨਵਾਦ ਜਿਹੜੇ ਤੁਹਾਡੇ ਕੋਲ ਤੇ ਫੋਨ ਛੋਟਾ ਹੀ ਆ, ਵੀਡੀਓ ਫਿਰ ਇਹ ਫਿਰ ਤੁਹਾਨੂੰ ਤੁਹਾਡੇ ਆਂਢ ਗੁਆਂਢੀ ਸੁਣਾ ਦਿੰਦੇ ਆ, ਫਿਰ ਉਹਨਾਂ ਨੇ ਕਿਹਾ ਹੋਣਾ ਵੀ ਸ਼ਹੀਦ ਪਰਿਵਾਰਾਂ ਦੀ ਇਹ ਗੱਲ ਕਰਦੇ ਆ, ਤੁਸੀਂ ਵੀ ਜਾਓ।
ਹਾਂਜੀ, ਛੋਟਾ ਹੀ ਆ ਫੋਨ। ਹਾਂਜੀ ਹਾਂ, ਗੁਆਂਢੀ। ਹਾਂ ਹਾਂ, ਉਹਨਾਂ ਨੇ ਦੱਸਿਆ। ਹਾਂਜੀ ਹਾਂ।
ਠੀਕ ਆ, ਤਾਂ ਅੱਜ ਤੋਂ ਬਾਅਦ ਤੁਹਾਡੀ ਸਾਰੀ ਜ਼ਿੰਮੇਵਾਰੀ ਸਾਡੀ।
ਠੀਕ ਹੈ ਜੀ।
ਤੁਸੀਂ ਦਵਾਈ ਦਾ ਚਾਹੀਦੀ ਆ, ਤੁਹਾਨੂੰ ਰਾਸ਼ਨ ਚਾਹੀਦਾ, ਤੁਹਾਨੂੰ ਕੋਈ ਕੱਪੜਾ ਲੱਤਾ ਚਾਹੀਦਾ, ਕਿਸੇ ਵੀ ਚੀਜ਼ ਦੀ ਲੋੜ ਹੋਈ, ਕਿਸੇ ਹੋਰ ਨੂੰ ਕੁਝ ਨਹੀਂ ਕਹਿਣ ਦੀ ਲੋੜ, ਬਸ ਇੱਕ ਕਾਂ ਸੁਨਾ ਘਲਾ ਦਿਓ, ਇੱਕ ਫੋਨ ਕਰ ਦਿਓ, ਅਸੀਂ ਆਪ ਪਹੁੰਚਾਂਗੇ।
ਠੀਕ ਹੈ ਜੀ, ਠੀਕ ਹੈ। ਠੀਕ ਆ। ਬਸ ਠੀਕ ਹੈ ਜੀ। ਠੀਕ ਹੈ ਜੀ, ਠੀਕ ਆ।
ਬਿਲਕੁਲ ਨਹੀਂ ਤੁਸੀਂ ਚਿੰਤਾ ਕਰਨੀ, ਸਤਿਗੁਰੂ ਕਿਰਪਾ ਕਰਨਗੇ। ਤੇ ਜਿਹੜੇ ਦੁਨੀਆ 'ਚ ਵੱਸਦੇ ਨੇ ਸਾਰੇ ਭੈਣ ਭਰਾ, ਉਹਨਾਂ ਨੂੰ ਮੈਂ ਤੁਹਾਡਾ ਨੰਬਰ ਲੱਗਾ ਦੇ ਦੇਣਾ, ਉਹ ਤੁਹਾਨੂੰ ਫੋਨ ਵੀ ਕਰਨਗੇ।
ਠੀਕ ਆ। ਹਾਂਜੀ। ਠੀਕ ਆ। ਗੱਲ ਕਰਨੀ। ਠੀਕ ਹੈ ਜੀ।
ਹਾਂਜੀ, ਤੁਹਾਡੇ ਕੋਲ ਆਧਾਰ ਕਾਰਡ ਮੰਗਣ ਜਾਂ ਕੋਈ ਤੁਹਾਡਾ ਬੈਂਕ ਅਕਾਊਂਟ ਮੰਗਣ, ਹੈਗਾ ਨਾ ਬੈਂਕ 'ਚ ਅਕਾਊਂਟ?
ਹਾਂ ਹਾਂ ਹਾਂ, ਬਾਈ ਕੋਲ ਨਹੀਂ, ਥੋੜ੍ਹਾ ਜਿਹਾ ਹੈਗਾ, ਪੰਜ ਚਾਰ ਹਜ਼ਾਰ ਰੁਪਈਆ ਹੈਗਾ।
ਹਾਂ ਹਾਂਜੀ, ਕੋਈ ਗੱਲ ਨਹੀਂ, ਉਹਦੇ 'ਚ ਹੋਰ ਹੋ ਜਾਣਗੇ।
ਹਾਂ। ਹਾਂਜੀ।
ਸਾਧ ਸੰਗਤ ਜੀ, ਬਾਪੂ ਬਿੱਕਰ ਸਿੰਘ ਜੀ ਦਾ ਨੰਬਰ ਮੈਂ ਆਪ ਜੀ ਨਾਲ ਸਾਂਝਾ ਕਰਨ ਜਾ ਰਿਹਾ ਜੀ, ਛਿਆਨਵੇਂ ਚਾਰ ਸੌ ਸਤਾਹਠ ਤਿਹੱਤਰ ਚਾਰ ਸੌ ਨੱਬੇ, nine six four six double seven three four nine zero, ਇਹ ਇਹਨਾਂ ਦਾ ਫੋਨ ਨੰਬਰ ਜੀ, ਛਿਆਨਵੇਂ ਚਾਰ ਸਤਾਹਠ ਤਿਹੱਤਰ ਚਾਰ ਸੌ ਨੱਬੇ। ਇਸ ਨੰਬਰ ਨੂੰ ਤੁਸੀਂ ਸਕਰੀਨ ਤੇ ਚੱਲਦਾ ਵੀ ਵੇਖ ਰਹੇ ਹੋ। ਇਸ ਨੰਬਰ ਦੇ ਉੱਤੇ ਇੱਕ ਮੈਂ ਬੇਨਤੀ ਕਰਦਿਆਂ ਵੀ ਛੋਟਾ ਜਿਹਾ ਫੋਨ ਆ ਬਾਪੂ ਜੀ ਕੋਲ ਤੇ ਇਹਦੇ ਤੇ WhatsApp ਨਹੀਂ ਜੇ ਚੱਲਦਾ, ਥੋੜ੍ਹੀ ਜਿਹੀ ਖੇਚਲ ਕਰਕੇ ਡਾਇਰੈਕਟ ਫੋਨ ਕਰ ਲਿਓ ਤੇ ਇਹਨਾਂ ਕੋਲੋਂ ਇਹਨਾਂ ਦਾ ਆਧਾਰ ਕਾਰਡ ਲੈ ਲਿਓ, ਇਹਨਾਂ ਕੋਲੋਂ ਆਂਢ ਗੁਆਂਢ ਕਿਸੇ ਨਾਲ ਗੱਲ ਕਰਕੇ ਸ਼ਾਇਦ ਉਹ ਆਪਣੇ ਨੰਬਰ ਤੋਂ ਤੁਹਾਨੂੰ ਸੈਂਡ ਕਰ ਦੇਣ। ਬੈਂਕ ਅਕਾਊਂਟ ਪੂਰੀ ਤਰ੍ਹਾਂ ਵੈਰੀਫਾਈ ਕਨਫਰਮ ਕਰਕੇ ਆਧਾਰ ਕਾਰਡ ਤੇ ਤਸਵੀਰ ਵੇਖ ਕੇ ਤੇ ਇਹਨਾਂ ਦੇ ਨਾਂ ਤੇ ਜੋ ਸਾਡੇ ਕੋਲ ਅੱਜ ਸਰਦਾਰ ਪਰਮਜੀਤ ਸਿੰਘ ਹੋਣਾ ਕੈਨੇਡਾ ਵਾਲਿਆਂ ਭੇਜਿਆ ਸੀ, ਉਹਦੇ ਚੋਂ ਅਸੀਂ ਵੀਹ ਹਜ਼ਾਰ ਰੁਪਈਆ ਇਹਨਾਂ ਨੂੰ ਦੇ ਦੇਣ ਲੱਗੇ ਹਾਂ। ਤੁਹਾਡਾ ਮਨ ਕਰੇ ਦੋ ਪੁੱਤ, ਬੇਸ਼ੱਕ ਦੂਸਰਾ ਵੀ ਤੇ ਪੁਲਿਸ ਦੇ ਤਸ਼ੱਦਦ ਨਾਲ ਹੀ ਇਸ ਦੁਨੀਆ ਤੋਂ ਗਿਆ, ਇਸ ਕਰਕੇ ਤੁਸੀਂ ਜ਼ਰੂਰ ਇਸ ਪਰਿਵਾਰ ਦੀ ਬਜ਼ੁਰਗ ਹੁਣ ਜ਼ਿੰਦਗੀ ਦਾ ਆਖਰੀ ਦੌਰ, ਕਿੰਨੀ ਉਮਰ ਹੋ ਗਈ ਬਾਪੂ ਜੀ?
ਉਮਰ ਜੀ ਚਾਰ ਘੱਟ ਅੱਸੀ ਹੋ ਗਈ ਆ।
ਹਾਂਜੀ,
ਚਾਰ ਚਾਰ ਸਾਲ ਘੱਟ ਅੱਸੀ ਸਾਲ।
ਛਿਹੱਤਰ ਸਾਲ ਦੀ ਉਮਰ ਹੋ ਗਈ ਆ।
ਹਾਂਜੀ ਹਾਂ।
ਮਤਲਬ ਅੱਜ ਜੇ ਪੁੱਤ ਜਿਉਂਦੇ ਹੁੰਦੇ ਤੇ ਪੁੱਤਾਂ ਤੋਂ ਬਿਨਾਂ ਤੇ ਬੰਦਾ ਉਮਰ ਤੋਂ ਪਹਿਲਾਂ ਹੀ ਬੁੱਢਾ ਹੋ ਜਾਂਦਾ।
ਹਾਂਜੀ ਹਾਂ। ਹੋ ਜਾਣਾ ਜੀ, ਹੋ ਜਾਣਾ।
ਹਾਂਜੀ, ਬੜੀਆਂ ਵੱਡੀਆਂ ਸੱਟਾਂ।
ਬਹੁਤ ਵੱਡੀ ਜੀ, ਤੋਂ ਵੱਡੀ ਹੋਰ ਸੱਟ ਕੀ ਹੋਊਗੀ।
ਹਾਂ, ਸੱਚੀ ਗੱਲ ਜੇ ਮੈਂ ਇਹ ਗੱਲ ਬੜੀ ਵਾਰੀ ਦੁਹਰਾਈ ਆ ਵੀਡੀਓ 'ਚ।
ਇੱਕ ਰਾਤ ਨਹੀਂ ਜਰਿਆ ਜਾਂਦਾ ਗਿਆ ਵਾ, ਗਿਆ, ਇੱਕ ਰਾਤ ਨਹੀਂ ਜਰਿਆ ਜਾਂਦਾ।
ਬਿਲਕੁਲ ਠੀਕ, ਬਿਲਕੁਲ ਠੀਕ। ਜਿੰਨਾ ਗਿਆ ਨੇ ਮੁੜਨਾ ਹੀ ਨਹੀਂ।
ਹਾਂ ਨਾ।
ਪੁੱਤ ਤੇ ਇੱਕ ਰਾਤ ਵਾਕਈ ਘਰੋਂ ਚੱਲ ਜਾਣ ਤੇ ਮਾਪੇ ਰਾਤ ਉੱਠ ਉੱਠ ਵੇਂਦੇ ਬੂਹਾ ਖੜਕਦਾ ਕਿ ਨਹੀਂ ਹੈ ਵੀ ਕਦੋਂ ਆਉਂਦਾ।
ਹਾਂ, ਜਰੇ ਨਹੀਂ ਜਾਂਦਾ। ਹਾਂ ਹਾਂ
ਤੁਹਾਨੂੰ ਤੁਸੀਂ ਸਾਰੇ ਮਾਪੇ ਜਿਨ੍ਹਾਂ ਦੇ ਪੁੱਤਰਾਂ ਨੇ ਉਸ ਸੰਘਰਸ਼ ਦੇ ਵਿੱਚ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਨੇ, ਪਰ ਧੰਨ ਨੇ ਸਾਡੇ ਐਨ ਆਰ ਆਈ ਭੈਣ ਭਰਾ, ਇੱਥੇ ਵਸਦੀਆਂ ਸੰਗਤਾਂ ਵੀ ਜਿਹੜੀਆਂ ਇਹਨਾਂ ਪਰਿਵਾਰਾਂ ਦੇ ਲਈ ਸਾਡੇ 'ਤੇ ਭਰੋਸਾ ਕਰਕੇ ਸਾਡੇ ਲਈ ਸੇਵਾ ਭੇਜਦੀਆਂ ਨੇ।
ਹਾਂਜੀ। ਹਾਂ,
ਅਸੀਂ ਪੂਰੀ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਇਹ ਸੇਵਾ ਜਿਹੜੀ ਆ ਇਹਨਾਂ ਪਰਿਵਾਰਾਂ ਤੱਕ ਪਹੁੰਚਾ ਦਿੰਦੇ ਹਾਂ।
ਤੇ ਬਾਦਲ ਦੇ ਨਾਲ ਮੇਰਾ ਪਿਓ ਕੈਦਾਂ ਕੱਟਦਾ ਰਿਹਾ ਜੀ ਆਪਣਾ, ਉਹ ਗੁਰਦੇਵ ਬਾਦਲ ਦੇ ਨਾਲ ਮੇਰੇ ਪਿਓ ਨੂੰ ਕੈਦਾਂ ਵੀ ਕੱਟੀਆਂ।
ਅੱਛਾ, ਤੇ ਕਦੀ ਬਾਤ ਨਹੀਂ ਪੁੱਛੀ?
ਹਾਂ। ਨਾ ਕੋਈ ਨਾ ਜਮਾਂ ਜਮਾਂ ਨਹੀਂ ਪਸੰਦ ਜੀ।
ਉਹਨਾਂ ਨੇ ਆਪਣੇ ਹੀ ਘਰ ਭਰੇ ਨੇ, ਬਾਦਲਾਂ ਨੇ ਕੀ ਕਰਨਾ ਸੀ? ਹੁਣ ਤੇ ਡਿਆ ਵਾ ਭਰ ਕੇ ਬੇੜਾ ਰੁੜਨ ਸਭ ਕੁਝ ਹੀ।
ਹਾਂ ਜੀ, ਹਾਂ ਹਾਂ।
ਹੁਣ ਜਿਸ ਤਰ੍ਹਾਂ ਮੁੱਠੀ ਚੋਂ ਰੇਤ ਨਹੀਂ ਖਿਸਕਦੀ ਜਾਂਦੀ, ਸਭ ਕੁਝ ਇਸ ਤਰ੍ਹਾਂ ਹੀ ਖਿਸਕਦਾ ਜਾਂਦਾ।
ਹਾਂ ਜੀ, ਹਾਂ ਹਾਂ, ਬਿਲਕੁਲ ਬਿਲਕੁਲ ਜੀ।
ਉਹਨਾਂ ਕੀ ਕਰਨਾ ਸੀ? ਇਹਨਾਂ ਨੇ ਤੇ ਤੁਹਾਡੇ ਬੱਚਿਆਂ ਦੀਆਂ ਲਾਸ਼ਾਂ ਦੇ ਉੱਤੇ ਆਪਣੀਆਂ ਕੁਰਸੀਆਂ ਡਾਹ ਕੇ ਬਹਿ ਕੇ ਰਾਜ ਭਾਗ ਲੈ ਲਿਆ।
ਬਈ ਹਾਂਜੀ ਹਾਂ।
ਕੋਈ ਗੱਲ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਤੇ ਅੱਜ ਤੁਸੀਂ ਸਾਡੇ ਕੋਲ ਆਏ ਹੋ ਤੇ ਜਿਹੜੀ ਤੁਹਾਨੂੰ ਖੇਚਲ ਹੋਈ ਆ ਲੰਬੇ ਸਫ਼ਰ ਤੋਂ, ਉਹਦੇ ਲਈ ਮਾਫੀ ਵੀ ਚਾਹੁੰਦੇ ਆ।
ਹਾਂ, ਠੀਕ ਹੈ ਜੀ। ਤਾਂ ਕੋਈ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ।
ਤੇ ਹੁਣ ਗਾਂਹ ਤੁਹਾਨੂੰ ਇੱਥੇ ਆਉਣ ਦੀ ਲੋੜ ਨਹੀਂ ਪਏਗੀ, ਅਸੀਂ ਪਹੁੰਚਾਂਗੇ ਤੁਹਾਡੇ ਕੋਲ।
ਠੀਕ ਹੈ ਜੀ। ਆਧਾਰ ਕਾਰਡ ਲੈਣਾ ਜੀ?
ਕੋਈ ਗੱਲ ਨਹੀਂ, ਉਹ ਕਰ ਲੈਂਦੇ ਆ ਗੱਲ। ਆਧਾਰ ਕਾਰਡ ਸਾਨੂੰ ਨਹੀਂ ਚਾਹੀਦਾ, ਜੇ ਬਾਹਰ ਦੀ ਸੰਗਤ ਮੰਗੇਗੀ ਤੇ ਉਹਨਾਂ ਨੂੰ ਭੇਜ ਦਿਓ।
ਹਾਂ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਮਿਹਰਬਾਨੀ ਤੁਹਾਡੀ, ਅੱਜ ਤੁਸੀਂ ਇੱਥੇ ਪਹੁੰਚੇ ਹੋ ਤੇ ਮਨ ਬੜਾ ਦੁਖੀ ਹੋਇਆ। ਤੁਸੀਂ ਇੱਕੋ ਬੇਟੇ ਦੀ ਫੋਟੋ ਲੈ ਕੇ ਆਏ ਹੋ, ਦੂਸਰੇ ਦਾ ਤੁਸੀਂ ਦੱਸਿਆ ਹੀ ਬਾਅਦ ਚ ਵੀ ਉਹ ਵੀ ਤੇ ਸੰਘਰਸ਼ ਦੀ ਭੇਟ ਚੜਿਆ ਵਾ ਉਹ ਵੀ।
ਚੱਲ ਕੋਈ ਨਹੀਂ ਜੀ, ਨਾ ਜੀ। ਹਾਂਜੀ ਹਾਂ ਹਾਂ।
ਹਾਂਜੀ, ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਤੇ ਹੋਰ ਕੋਈ ਗੱਲ ਐਸੀ, ਕੋਈ ਗੱਲ ਯਾਦ ਕਿਸੇ ਦੀ ਧੱਕੇਸ਼ਾਹੀ ਯਾਦ ਆਉਂਦੀ ਜੇ ਕੋਈ ਗੱਲ, ਕਿਉਂਕਿ ਪੂਰੀ ਦੁਨੀਆ ਦੀ ਸੰਗਤ ਆ ਕੈਮਰੇ ਦੇ ਅੱਗੇ ਸੁਣ ਰਹੀ ਤੁਹਾਨੂੰ, ਕੋਈ ਗੱਲ ਦੱਸਣੀ ਚਾਹੁੰਦੇ ਹੋ ਤੇ ਕਰ ਲਓ।
ਹੋਰ ਠੀਕ ਹੈ ਜੀ। ਹਾਂਜੀ ਹਾਂ ਹਾਂ। ਹਾਂ ਠੀਕ ਆ। ਨਹੀਂ, ਹੋਰ ਠੀਕ ਠਾਕ ਆ ਜੀ ਗੱਲ, ਹੋਰ ਠੀਕ ਠਾਕ ਹੋਰ ਹੋਰ ਹਾਂ ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਬਾਕੀ ਸਭ ਠੀਕ ਆ। ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ, ਜਿਉਂਦੇ ਵਸਦੇ ਰਹੋ।
ਆ ਚਾ ਮਹਾਰਾਜ ਜੀ ਦਾ।
ਤੇ ਅੱਜ ਤੋਂ ਬਾਅਦ ਜੇ ਭਾਈ ਅਮਰਜੀਤ ਸਿੰਘ ਹੁੰਦਾ ਨਾ, ਦੂਸਰੇ ਬੇਟੇ ਦਾ ਕੀ ਨਾਂ ਸੀ?
ਠੀਕ ਆ। ਹਾਂਜੀ ਹਾਂ। ਗੁਰਜੰਟ।
ਦੂਸਰੇ ਦਾ ਗੁਰਜੰਟ ਸਿੰਘ।
ਗੁਰਜੰਟ।
ਜੇ ਦੋਵੇਂ ਅੱਜ ਹੁੰਦੇ ਤੇ ਜਿਸ ਤਰ੍ਹਾਂ ਪੂਰੇ ਹੱਕ ਨਾਲ ਉਹਨਾਂ ਕੋਲ ਕੋਈ ਚੀਜ਼ ਮੰਗ ਸਕਦੇ ਹੋ ਨਾ, ਓਨੇ ਹੀ ਹੱਕ ਨਾਲ ਮੈਨੂੰ ਫੋਨ ਕਰ ਦੇਣਾ ਜੀ।
ਹਾਂਜੀ ਹਾਂ, ਬਿਲਕੁਲ ਜੀ। ਹਾਂਜੀ ਹਾਂ ਹਾਂ।
ਮੈਂ ਤੇ ਗਾਂਹ ਸੰਗਤ ਕੋਲ, ਸੰਗਤ ਮੈਨੂੰ ਬੜਾ ਕੁਝ ਘੱਲ ਦਿੰਦੀ ਹੈ ਤੁਹਾਡੇ ਵਰਗੇ ਪਰਿਵਾਰਾਂ ਦੀ।
ਆ ਚਲੋ ਜੀ।
ਤੇ ਸਤਿਗੁਰੂ ਕਿਰਪਾ ਕਰਨਗੇ ਜੀ। ਬਹੁਤ ਮਿਹਰਬਾਨੀ ਸਾਧ ਸੰਗਤ ਜੀ, ਜਿਉਂਦੇ ਵਸਦੇ ਰਹੋ।
ਹਾਂਜੀ
ਕਿਉਂਕਿ ਵੀਡੀਓ ਛੋਟੀ ਹੋਵੇ ਜਾਂ ਵੱਡੀ, ਕੋਈ ਉਹਦਾ ਮਤਲਬ ਨਹੀਂਗਾ, ਕਿਉਂਕਿ ਕੁਝ 'ਚ ਸਮੁੰਦਰ ਪਾਉਂਦੇ ਆ।
ਹਾਂਜੀ
ਜੋ ਇਸ ਬਜ਼ੁਰਗ ਦੇ ਨਾਲ ਹੋਇਆ, ਦੋ ਪੁੱਤ ਤੇ ਦੋਵੇਂ ਦੁਨੀਆ 'ਚ ਨਹੀਂ।
ਹਾਂਜੀ।
ਜਿਹੜੀ ਇਹਨਾਂ ਦੀ ਸਰਦਾਰਨੀ ਆ ਸ਼ਹੀਦ ਭਾਈ ਅਮਰਜੀਤ ਸਿੰਘ ਭੋਲਾ ਜੀ ਤੇ ਭਾਈ ਗੁਰਜੰਟ ਸਿੰਘ ਦੀ ਮਾਤਾ ਵਿਚਾਰੀ, ਉਹਨੂੰ ਪੈਰਾਲਾਈਜ਼ ਹੋਇਆ, ਉਹ ਮੰਜੇ 'ਤੇ ਆ, ਦਵਾਈ ਦਾਰੂ ਦੀ ਲੋੜ ਆ।
ਉਹ
ਤੇ ਕੋਈ ਉੱਧਰ ਦੇ ਸਿੰਘ ਜਿਹੜੇ ਕਿ ਸੇਖਾ ਕਲਾਂ ਦੇ ਲਾਗੇ ਬਾਘਾ ਪੁਰਾਣਾ ਏਰੀਏ ਦੇ ਐਨ ਆਰ ਆਈ ਭੈਣ ਭਰਾ, ਉਹ ਜ਼ਰੂਰ ਆਪਣੇ ਕਿਸੇ ਨਾ ਕਿਸੇ ਭੈਣ ਭਰਾ ਨੂੰ ਘਰ ਵੀ ਭੇਜਿਆ ਕਰੋ। ਜਦੋਂ ਘਰ ਆਣ ਕੇ ਕੋਈ ਥਾਪੜਾ ਦਿੰਦਾ ਨਾ, ਤੇ ਫਿਰ ਇਹਨਾਂ ਬਜ਼ੁਰਗਾਂ ਨੂੰ ਲੱਗਦਾ ਕਿ ਸਾਡੇ ਬੱਚਿਆਂ ਨੇ ਜਾਨਾਂ ਅਜਾਈ ਨਹੀਂ ਗਵਾਈਆਂ, ਕੋਈ ਹੈਗਾ ਉਹਨਾਂ ਦੀ। ਵੈਸੇ ਤੁਸੀਂ ਸਾਂਭ ਕੇ ਰੱਖਿਓ ਸਭ ਕੁਝ, ਵਕਤ ਆਊਗਾ, ਕੋਈ ਆਊਗਾ ਕੌਮ ਦਾ ਯੋਧਾ, ਕੋਈ ਕੌਮ ਦਾ ਵਾਰਸ ਆਊਗਾ ਜਿਹੜਾ ਫਿਰ ਤੁਹਾਡੇ ਵਰਗੇ ਪਰਿਵਾਰਾਂ ਦਾ ਮੁੱਲ ਪਾਊਗਾ, ਇਹਨਾਂ ਡੁੱਲੇ ਲਹੂ ਦਾ।
ਠੀਕ ਹੈ ਜੀ। ਹਾਂ, ਠੀਕ ਹੈ ਜੀ, ਜੀ ਹਾਂਜੀ ਹਾਂ, ਹਾਂਜੀ ਹਾਂ।
ਸਤਿਗੁਰੂ ਕਿਰਪਾ ਕਰਨਗੇ।
ਆਹ ਸਮਾਲਸਰ ਸੀਗਾ, ਮੁੰਡੇ ਦਾ ਗੁਰਦੇ ਖਰਾਬ ਹੋ ਗਏ, ਪਿਓ ਨੇ ਦੇ ਦਿੱਤਾ ਗੁਰਦਾ।
ਹਾਂ,
ਤਿੰਨ ਕੁ ਮਹੀਨੇ ਠੀਕ ਰਿਹਾ ਤੇ ਉਹ ਵਿਚਾਰਾ ਵੀਰ ਵੀਰਵਾਰ ਨੂੰ ਫੁੱਲ ਚੁੱਕੇ, ਉਹਦੇ ਮੁੰਡੇ ਦੀ ਮੌਤ ਹੋ ਗਈ, ਇਕੱਲਾ ਹੀ ਮੁੰਡਾ ਸੀਗਾ। ਇਹ ਮਹਾਰਾਜ ਨੂੰ ਜੋ ਚੰਗਾ ਲੱਗਦਾ ਜੀ, ਫਿਰ ਕੀ।
ਓਹੋ, ਬਿਲਕੁਲ ਠੀਕ, ਬਿਲਕੁਲ ਠੀਕ।
ਭੈਣ ਸੀ ਉਹ ਅਮਰੀਕਾ 'ਚ ਗਈ ਉਹ ਮੁੰਡੇ ਦੀ, ਤੇ ਮੁੰਡਾ ਮਰ ਗਿਆ ਵਿਚਾਰਾ।
ਹਾਂ, ਹੂੰ,
ਵੀਰਵਾਰ ਤੋਂ ਕਹਿੰਦਾ ਪਹਿਲਾਂ ਮਰਿਆ, ਵੀਰਵਾਰ ਨੂੰ ਫੁੱਲ ਚੁੱਕੇ ਆ, ਇਕੱਲਾ ਹੀ ਮੁੰਡਾ ਸੀਗਾ।
ਬਿਲਕੁਲ।
ਪਿਓ ਨੇ ਪਿਓ ਨੇ ਗੁ ਹਾਂ, ਪਿਓ ਨੇ ਗੁਰਦਾ ਵੀ ਦੇ ਦਿੱਤਾ ਸੀ ਆਪਦਾ।
ਵੇਖੋ, ਮਰਨਾ ਜੰਮਣਾ ਤੇ ਪਰਮਾਤਮਾ ਦੇ ਹੱਥ ਹੈ ਨਾ। ਹਾਂ,
ਤਿੰਨ ਕੁ ਮਹੀਨੇ ਠੀਕ ਰਿਹਾ, ਫਿਰ ਡਾਊਨ ਹੋ ਗਿਆ।
ਕੋਈ ਨਹੀਂ, ਬਿਲਕੁਲ ਤੁਸੀਂ ਚਿੰਤਾ ਨਹੀਂ ਕਰਨੀ ਭਈ।
ਚਲੋ
ਵੇਖੋ ਨਾ, ਮਰਨ ਲਿਖਾਏ ਮੰਡਲ ਮੇ ਆਏ, ਵੀ ਜਿਹਦੀ ਆ ਜਾਣੀ ਹੈ ਨਾ, ਉਹ ਘਰ ਬੈਠਾ ਵੀ ਤੁਰ ਜਾਂਦਾ ਵਾ।
ਹਾਂ ਜੀ, ਤੁਰ ਜਾਣਾ ਜੀ, ਤੁਰ ਜਾਣਾ ਬਿਲਕੁਲ।
ਹਾਂਜੀ, ਤੇ ਸਾਨੂੰ ਇਹ ਹੁੰਦਾ ਵੀ ਸਰਕਾਰ ਨੇ ਮਾਰਤਾ, ਪੁਲਿਸ ਨੇ ਮਾਰਤਾ, ਇਹ ਸਾਰੇ ਲੈਣੇ ਦੇਣੇ ਹੁੰਦੇ ਆ।
ਹਾਂਜੀ ਹਾਂ, ਬਿਲਕੁਲ ਜੀ, ਲੈਣੇ ਦੇਣੇ, ਹਾਂ ਜੀ।
ਲਓ ਜੀ ਬਾਪੂ ਜੀ, ਆ ਵੀਹ ਕੁ ਹਜ਼ਾਰ ਦੀ ਇਹ ਸੇਵਾ ਜੀ।
ਹਾਂਜੀ, ਕੋਈ ਨਹੀਂ ਜੀ, ਕੋਈ ਨਹੀਂ, ਬੜੀ
ਇਹ ਇਹ ਵੀ ਕੋਈ ਤੁਹਾਡਾ ਬੱਚਾ ਹੀ ਆ ਵਿਦੇਸ਼ 'ਚ ਬੈਠਾ, ਤੇ ਉਹ ਜਿਹੜੇ ਐਨ ਆਰ ਆਈ ਭੈਣ ਭਰਾ ਤੁਹਾਡੇ ਵਰਗੇ ਸ਼ਹੀਦ ਪਰਿਵਾਰਾਂ ਦੀ ਕਦਰ ਕਰਦੇ ਆ ਨਾ, ਤੇ ਉਹ ਫਿਰ ਹਾਂਜੀ ਇਹ ਇਹ ਤੁਸੀਂ ਸੰਭਾਲ ਕੇ ਲੈ ਜਾਓ।
ਕੋਈ ਕੋਈ ਗੱਲ ਨਹੀਂ ਜੀ, ਕੋਈ ਹਾਂਜੀ, ਬੜੀ ਬੜੀ ਮਿਹਰਬਾਨੀ ਜੀ ਬਹੁਤ। ਕੋਈ ਨਹੀਂ, ਸੰਭਾਲ ਕੇ।
ਤੇ ਕੋਈ ਗੱਲ ਨਹੀਂ, ਦਵਾਈ ਚੰਗੀ ਲਓ, ਚੰਗੇ ਡਾਕਟਰ ਨੂੰ ਵਿਖਾਓ ਮਾਤਾ ਜੀ ਨੂੰ, ਤੇ ਜੇ ਤੁਹਾਨੂੰ ਕੋਈ ਲੱਗੇ ਵੀ ਹੋਰ ਪੈਸਿਆਂ ਦੀ ਲੋੜ ਆ ਤੇ ਸਾਨੂੰ ਫੋਨ ਕਰ ਦਿਓ।
ਹਾਂ ਹਾਂਜੀ ਹਾਂ, ਹਾਂਜੀ, ਕੋਈ ਗੱਲ ਨਹੀਂ।
ਵੈਸੇ ਵੀਹ ਹਜ਼ਾਰ ਦੇ ਨਾਲ ਤੇ ਕੁਝ ਨਹੀਂ ਹੋਣਾ। ਸਾਧ ਸੰਗਤ ਜੀ, ਮੈਂ ਦੁਬਾਰਾ ਨੰਬਰ ਬੋਲ ਰਿਹਾ ਜੀ, ਤੇ ਛਿਆਨਵੇਂ ਚਾਰ ਸੌ ਸਤਾਹਠ ਤਿਹੱਤਰ ਚਾਰ ਸੌ ਨੱਬੇ, ਇਸ ਨੰਬਰ ਦੇ ਉੱਤੇ ਜ਼ਰੂਰ ਫੋਨ ਕਰਿਓ ਤੇ ਇਹਨਾਂ ਬਜ਼ੁਰਗਾਂ ਦਾ ਆਸਰਾ ਸਹਾਰਾ ਬਣਨ ਦੀ ਕੋਸ਼ਿਸ਼ ਕਰਿਓ।
ਹਾਂਜੀ।
ਜ਼ਿੰਦਗੀ ਦੇ ਕੁਝ ਕਹਿ ਲਓ ਵੀ ਹੁਣ ਨਦੀ ਕਿਨਾਰੇ ਰੁਖੜੇ ਵਾਲੀ ਗੱਲ ਆ, ਤੇ ਇਹਨਾਂ ਨੂੰ ਲੱਗੇ ਨਾ ਵੀ ਜੇ ਸਾਡੇ ਬੱਚੇ ਇਸ ਰਸਤੇ 'ਤੇ ਤੁਰ ਪਏ ਤੇ ਦੋਵੇਂ ਚਲ ਗਏ ਇਸ ਦੁਨੀਆ ਤੋਂ, ਤੇ ਸਾਡਾ ਹੁਣ ਕੋਈ ਹੈ ਹੀ ਨਹੀਂ। ਇਹਨਾਂ ਨੂੰ ਪਤਾ ਲੱਗੇ ਵੀ ਨਹੀਂ, ਸਾਰੇ ਸਾਡੇ ਹੀ ਨੇ। ਤੇ ਕਈ ਵਾਰੀ ਪੈਸਾ ਸਭ ਕੁਝ ਨਹੀਂ ਹੁੰਦਾ, ਤੁਹਾਡੀ ਇੱਕ ਫੋਨ ਕਾਲ ਵੀ ਇਹਨਾਂ ਨੂੰ ਕਰੋਗੇ ਨਾ ਤੇ ਇਹਨਾਂ ਬਜ਼ੁਰਗਾਂ ਨੂੰ ਹੌਸਲਾ ਦਿਓਗੇ, ਤੇ ਇਹਨਾਂ ਨੂੰ ਇੰਝ ਲੱਗੇ ਵੀ ਵੇਖੋ ਵਿਦੇਸ਼ਾਂ 'ਚ ਸਾਡੇ ਧੀਆਂ ਪੁੱਤ ਬੈਠੇ ਆ ਜਿਹੜੇ ਸਾਡਾ ਫਿਕਰ ਕਰਦੇ ਆ। ਜ਼ਰੂਰ ਕਰਿਓ, ਕਿਉਂਕਿ ਪੈਸੇ ਦੇ ਨਾਲ ਵੀ ਬੜਾ ਕੁਝ ਹੋ ਜਾਂਦਾ, ਪਰ ਇੱਕ ਫੋਨ ਕਾਲ ਦੇ ਨਾਲ ਵੀ ਪਰਿਵਾਰ ਨੂੰ ਬਹੁਤ ਵੱਡੀ ਮੋਰਲ ਸਪੋਰਟ ਮਿਲਦੀ ਆ। ਜਿਉਂਦੇ ਵਸਦੇ ਰਹੋ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਕਿਉਂਕਿ ਤੁਹਾਡਾ ਇੱਕ ਸ਼ੇਅਰ ਵੀ ਨਾ ਉਹ ਇਸ ਪਰਿਵਾਰ ਦੀ ਸੇਵਾ ਹੀ ਜੇ। ਪਤਾ ਨਹੀਂ ਕਿੱਥੇ ਕੋ ਬੈਠਾ ਜਿਹੜਾ ਇਹਨਾਂ ਦੇ ਆਖਰੀ ਦੌਰ ਦੇ ਵਿੱਚ ਇਹਨਾਂ ਨੂੰ ਆਪਣਾ ਮਾਂ ਪਿਓ ਹੀ ਬਣਾ ਲੇ, ਇਹਨਾਂ ਦੀਆਂ ਵੀ ਸਾਰੀਆਂ ਰੀਝਾਂ ਪੂਰੀਆਂ ਕਰਦੇ। ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।